ਦੇਖਿਓ, ਇਹ ਆਪ ਦੀ ਸਰਕਾਰ ਆਪ ਦੇ ਦੁਆਰ ਕੈਂਪ ਨੇ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਸੀਐਮ ਸਾਹਿਬ ਨੇ ਸ਼ੁਰੂ ਕਰਾਏ ਸੀਗੇ, ਇਹਦੇ 'ਚ ਲੋਕਾਂ ਦਾ ਹੁੰਗਾਰਾ ਵੀ ਮਿਲ ਰਿਹਾ ਤੇ ਲੋਕਾਂ ਨੂੰ ਸਹੂਲਤ ਬਹੁਤ ਮਿਲ ਰਹੀ ਹੈ। ਜਿੱਥੇ ਪਹਿਲਾਂ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਛੋਟੇ ਛੋਟੇ ਕੰਮਾਂ ਵਾਸਤੇ ਵੀ ਸਰਕਾਰੀ ਦਫ਼ਤਰਾਂ ਜਾਣਾ ਪੈਂਦਾ ਸੀ, ਫਿਰ ਉੱਥੇ ਖੱਜਲ ਖੁਆਰੀ ਹੋਣੀ ਪੈਂਦੀ ਸੀਗੀ, ਹੁਣ ਉਹ ਸਾਰੇ ਅਫਸਰ ਨੇ ਜਿਹੜੇ ਉਹ ਸਾਰੇ ਕੰਮ ਨੇ ਜਿਹੜੇ ਉਹਨਾਂ ਦੇ ਆਪ ਦੇ ਪਿੰਡਾਂ ਦੇ ਵਿੱਚ ਆ ਕੇ ਉਹਨਾਂ ਦੇ ਆਪ ਦੇ ਦੁਆਰ 'ਤੇ ਹੋ ਰਹੇ ਨੇ। ਇਹਦੇ ਨਾਲ ਕੀ ਹੈ, ਜਿਹੜੀ ਲੇਡੀਜ਼ ਨੇ ਜਿਹੜੇ ਬੱਚਿਆਂ ਨੂੰ ਘਰੇ ਇਕੱਲੇ ਛੱਡ ਕੇ ਜਾ ਨਹੀਂ ਸਕਦੀਆਂ ਸੀ, ਉਹਨਾਂ ਨੂੰ ਬੜੀ ਵੱਡੀ ਇੱਕ ਸਹੂਲਤ ਮਿਲਦੀ ਹੈ ਕਿ ਉਹ ਇੱਥੇ ਆ ਕੇ ਆਪਣੇ ਜੋ ਵੀ ਕੰਮ ਨੇ ਕਰਾ ਸਕਦੇ ਨੇ। ਅਤੇ ਸਭ ਤੋਂ ਵਧੀਆ ਗੱਲ ਇਹ ਵੀ ਇੱਥੇ ਇੱਕੋ ਛੱਤ ਥੱਲੇ ਹਰ ਤਰ੍ਹਾਂ ਦੇ ਕੰਮ ਹੁੰਦੇ ਨੇ, ਭਾਵੇਂ ਉਹ ਹੈਲਥ ਹੈ, ਭਾਵੇਂ ਉਹ ਰਾਸ਼ਨ ਕਾਰਡ ਹੈ, ਭਾਵੇਂ ਉਹ ਆਧਾਰ ਕਾਰਡ ਆ, ਭਾਵੇਂ ਵੋਟ, ਕੁਛ ਵੀ ਲਾ ਲਓ, ਉਹ ਇੱਕੋ ਛੱਤ ਥੱਲੇ ਹੁੰਦੇ ਨੇ, ਅਲੱਗ ਅਲੱਗ ਜਗ੍ਹਾ 'ਤੇ ਨਹੀਂ ਜਾਣਾ ਪੈਂਦਾ ਹੈਗਾ ਅਤੇ ਇੱਥੇ ਹੀ ਸਾਰਾ ਉਹਦਾ ਸੋਲਿਊਸ਼ਨ ਹੋ ਜਾਂਦਾ।
ਲੋਕਾਂ ਨਾਲ ਤੁਸੀਂ ਗੱਲਬਾਤ ਵੀ ਕੀਤੀ ਹੈ, ਲੋਕਾਂ ਨੇ ਕੋਈ ਇਹੋ ਜਿਹੇ ਕੰਮ ਗਿਣਵਾਏ ਹੋਣ ਜਿਹੜੇ ਨਾ ਹੋ ਸਕੇ ਹੋਣ, ਜਿਹੜੇ ਨਹੀਂ ਹੋ ਸਕਦੇ ਤੇ ਉਹਨਾਂ ਨੂੰ ਕਰਵਾਉਣ ਵਾਸਤੇ ਤੁਸੀਂ ਫਿਰ ਕਿੱਦਾਂ ਗੱਲਬਾਤ ਕੀਤੀ ਹੈ, ਲੋਕਾਂ ਨੂੰ ਕੀ ਭਰੋਸਾ ਦਵਾਇਆ?
ਦੇਖੋ, ਸਾਡਾ ਇੱਥੇ ਆਉਣ ਦਾ ਮਕਸਦ ਇਹੀ ਹੁੰਦਾ ਕਿ ਅਸੀਂ ਇੱਕ ਤਾਂ ਇਹ ਦੇਖੀਏ ਕਿ ਜਿਹੜੇ ਕੰਮ ਨੇ ਉਹ ਹੋ ਪਾ ਰਹੇ ਕਿ ਨਹੀਂ ਹੋ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣ ਦੇ ਕਈ ਤਰ੍ਹਾਂ ਦੇ ਯਤਨ ਕੀਤੇ ਜਾ ਰਹੇ ਨੇ। ਉੱਥੇ ਹੀ ਸਰਕਾਰ ਵੱਲੋਂ ਆ ਸਰਕਾਰ ਤੁਹਾਡੇ ਦੁਆਰ ਮੁਹਿੰਮ ਚਲਾਈ ਗਈ ਸੀ, ਜਿਸ ਨੂੰ ਭਰਵਾਂ ਹੁੰਗਾਰਾ ਮਿਲਿਆ ਤੇ ਸਾਰੇ ਹੀ ਅਧਿਕਾਰੀ ਨੇ ਜਿਹੜੇ ਹੁਣ ਪਿੰਡਾਂ ਦੇ ਵਿੱਚ ਪਹੁੰਚੇ ਨੇ, ਜਿੱਥੇ ਉਹ ਲੋਕਾਂ ਦੇ ਕੰਮ ਕਰਦੇ ਨਜ਼ਰ ਆ ਰਹੇ ਨੇ। ਤਾਂ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਪਿੰਡ 'ਚ ਮੌਜੂਦ ਨੇ। ਰਾਏਪੁਰ ਪਿੰਡ ਹੈ ਮੋਹਾਲੀ ਜ਼ਿਲ੍ਹੇ ਦਾ, ਤਾਂ ਕੌਂਸਲਰ ਸਰਬਜੀਤ ਸਿੰਘ ਇੱਥੇ ਪਹੁੰਚੇ ਨੇ। ਲੋਕਾਂ ਦੇ ਨਾਲ ਗੱਲਬਾਤ ਕਰ ਕੀਤੀ ਗਈ ਹੈ ਵੀ ਕੋਈ ਆ ਸਮੱਸਿਆ ਤਾਂ ਉਹਨਾਂ ਨੂੰ ਪੇਸ਼ ਨਹੀਂ ਆ ਰਹੀ, ਜੇਕਰ ਕੋਈ ਸਮੱਸਿਆਵਾਂ ਪੇਸ਼ ਆ ਰਹੀਆਂ ਨੇ ਤਾਂ ਮੌਕੇ ਤੇ ਉਹਨਾਂ ਦਾ ਹੱਲ ਵੀ ਕਰਵਾਇਆ ਜਾ ਰਿਹਾ ਤੇ ਗੱਲਬਾਤ ਕਰਦੇ ਹਾਂ। ਹਾਂ ਸਰ, ਸਰਕਾਰ ਤੁਹਾਡੇ ਦੁਆਰ ਮੁਹਿੰਮ ਨੂੰ ਭਰਵਾਂ ਹੁੰਗਾਰਾ ਲੋਕਾਂ ਨੇ ਦਿੱਤਾ ਤੇ ਇਹ ਮੁਹਿੰਮ ਅੱਗੇ ਵਧਦੀ ਦਿਖਾਈ ਦੇ ਰਹੀ ਆ, ਤੇ ਕੀ ਕੀ ਕੁਝ ਖਾਸ ਆ ਇਸ ਮੁਹਿੰਮ ਦੇ ਵਿੱਚ, ਕੀ ਅਧਿਕਾਰੀ ਉਰੇ ਪਹੁੰਚਦੇ ਨੇ ਹਾਂ ਤੇ ਕਿੱਦਾਂ ਦੇ ਉਹਨਾਂ ਨੂੰ ਨਿਰਦੇਸ਼ ਦਿੱਤੇ ਗਏ ਨੇ?
ਦੇਖਿਓ, ਇਹ ਆਪ ਦੀ ਸਰਕਾਰ ਆਪ ਦੇ ਦੁਆਰ ਕੈਂਪ ਨੇ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਸੀਐਮ ਸਾਹਿਬ ਨੇ ਸ਼ੁਰੂ ਕਰਾਏ ਸੀਗੇ, ਇਹਦੇ 'ਚ ਲੋਕਾਂ ਦਾ ਹੁੰਗਾਰਾ ਵੀ ਮਿਲ ਰਿਹਾ ਅਤੇ ਲੋਕਾਂ ਨੂੰ ਸਹੂਲਤ ਬਹੁਤ ਮਿਲ ਰਹੀ ਹੈ। ਜਿੱਥੇ ਪਹਿਲਾਂ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਛੋਟੇ ਛੋਟੇ ਕੰਮਾਂ ਵਾਸਤੇ ਵੀ ਸਰਕਾਰੀ ਦਫ਼ਤਰਾਂ ਜਾਣਾ ਪੈਂਦਾ ਸੀ, ਫਿਰ ਉੱਥੇ ਖੱਜਲ ਖੁਆਰੀ ਹੋਣੀ ਪੈਂਦੀ ਸੀਗੀ, ਹੁਣ ਉਹ ਸਾਰੇ ਅਫਸਰ ਨੇ ਜਿਹੜੇ ਉਹ ਸਾਰੇ ਕੰਮ ਨੇ ਜਿਹੜੇ ਉਹਨਾਂ ਦੇ ਆਪ ਦੇ ਪਿੰਡਾਂ ਦੇ ਵਿੱਚ ਆ ਕੇ ਉਹਨਾਂ ਦੇ ਆਪ ਦੇ ਦੁਆਰ 'ਤੇ ਹੋ ਰਹੇ ਨੇ। ਇਹਦੇ ਨਾਲ ਕੀ ਹੈ, ਜਿਹੜੀ ਲੇਡੀਜ਼ ਨੇ ਜਿਹੜੇ ਬੱਚਿਆਂ ਨੂੰ ਘਰੇ ਇਕੱਲੇ ਛੱਡ ਕੇ ਜਾ ਨਹੀਂ ਸਕਦੀਆਂ ਸੀ, ਉਹਨਾਂ ਨੂੰ ਬੜੀ ਵੱਡੀ ਇੱਕ ਸਹੂਲਤ ਮਿਲਦੀ ਹੈ ਕਿ ਉਹ ਇੱਥੇ ਆ ਕੇ ਆਪਣੇ ਜੋ ਵੀ ਕੰਮ ਨੇ ਕਰਾ ਸਕਦੇ ਨੇ। ਅਤੇ ਸਭ ਤੋਂ ਵਧੀਆ ਗੱਲ ਇਹ ਵੀ ਇੱਥੇ ਇੱਕੋ ਛੱਤ ਥੱਲੇ ਹਰ ਤਰ੍ਹਾਂ ਦੇ ਕੰਮ ਹੁੰਦੇ ਨੇ, ਭਾਵੇਂ ਉਹ ਹੈਲਥ ਹੈ, ਭਾਵੇਂ ਉਹ ਰਾਸ਼ਨ ਕਾਰਡ ਹੈ, ਭਾਵੇਂ ਉਹ ਆਧਾਰ ਕਾਰਡ ਆ, ਭਾਵੇਂ ਵੋਟ, ਕੁਛ ਵੀ ਲਾ ਲਓ, ਉਹ ਇੱਕੋ ਛੱਤ ਥੱਲੇ ਹੁੰਦੇ ਨੇ, ਅਲੱਗ ਅਲੱਗ ਜਗ੍ਹਾ 'ਤੇ ਨਹੀਂ ਜਾਣਾ ਪੈਂਦਾ ਹੈਗਾ ਅਤੇ ਇੱਥੇ ਹੀ ਸਾਰਾ ਉਹਦਾ ਸੋਲਿਊਸ਼ਨ ਹੋ ਜਾਂਦਾ। ਇਹਦੇ ਨਾਲ ਲੋਕਾਂ ਨੂੰ ਬੜੀ ਸਹੂਲਤ ਮਿਲਦੀ ਹੈ। ਮੈਂ ਧੰਨਵਾਦ ਵੀ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਕਿ ਇੰਨੀ ਵਧੀਆ ਅਤੇ ਵੱਡੀ ਸੋਚ ਰੱਖ ਕੇ ਇਸ ਮੁਹਿੰਮ ਨੂੰ ਸ਼ੁਰੂ ਕਰਕੇ ਅਤੇ ਪਿੰਡ ਪੱਧਰ 'ਤੇ ਇਹਨੂੰ ਪਹੁੰਚਾਇਆ।
ਲੋਕਾਂ ਨਾਲ ਤੁਸੀਂ ਗੱਲਬਾਤ ਵੀ ਕੀਤੀ ਹੈ, ਲੋਕਾਂ ਨੇ ਕੋਈ ਇਹੋ ਜਿਹੇ ਕੰਮ ਗਿਣਵਾਏ ਹੋਣ ਜਿਹੜੇ ਨਾ ਹੋ ਸਕੇ ਹੁਣ, ਜਿਹੜੇ ਨਹੀਂ ਹੋ ਸਕਦੇ ਤੇ ਉਹਨਾਂ ਨੂੰ ਕਰਵਾਉਣ ਵਾਸਤੇ ਤੁਸੀਂ ਫਿਰ ਕਿੱਦਾਂ ਗੱਲਬਾਤ ਕੀਤੀ ਹੈ, ਲੋਕਾਂ ਨੂੰ ਕੀ ਭਰੋਸਾ ਦਵਾਇਆ?
ਦੇਖੋ, ਸਾਡਾ ਇੱਥੇ ਆਉਣ ਦਾ ਮਕਸਦ ਇਹੀ ਹੁੰਦਾ ਕਿ ਅਸੀਂ ਇੱਕ ਤਾਂ ਇਹ ਦੇਖੀਏ ਕਿ ਜਿਹੜੇ ਕੰਮ ਨੇ ਉਹ ਹੋ ਪਾ ਰਹੇ ਕਿ ਨਹੀਂ ਹੋ ਪਾ ਰਹੇ। ਜਿਹੋ ਜਿਹੀ ਤਕਲੀਫਾਂ ਲੋਕਾਂ ਨੂੰ ਪਹਿਲਾਂ ਸਰਕਾਰੀ ਦਫ਼ਤਰਾਂ ਜਾ ਕੇ ਆਉਂਦੀਆਂ ਸੀਗੀਆਂ, ਉਹੋ ਜਿਹੀ ਤਕਲੀਫਾਂ ਤਾਂ ਨਹੀਂ ਆ ਰਹੀਆਂ ਹੈਗੀਆਂ। ਅਤੇ ਇੱਥੇ ਆ ਕੇ ਬੜੀ ਖੁਸ਼ੀ ਹੈ ਕਿਉਂਕਿ ਇੱਥੇ ਪਿੰਡ ਦੇ ਸਾਡੇ ਜਿਹੜੇ ਲੋਕ ਨੇ ਸਾਰੇ ਉਹ ਵੀ ਸਹਿਯੋਗ ਕਰ ਰਹੇ ਨੇ, ਅਫਸਰ ਸਾਰੇ ਸਹਿਯੋਗ ਕਰ ਰਹੇ ਨੇ। ਲੋਕਾਂ ਨੂੰ ਪੁੱਛਿਆ ਗਿਆ ਵੀ ਅਫਸਰਾਂ ਦਾ ਵਰਤਾਵ ਕਿਵੇਂ ਤੁਹਾਡੇ ਨਾਲ, ਉਹਨਾਂ ਨੇ ਕਿਹਾ ਵੀ ਸਾਨੂੰ ਐਵੇਂ ਲੱਗ ਰਿਹਾ ਜਿਵੇਂ ਅਸੀਂ ਆਪਣੇ ਘਰ ਦੇ ਮੈਂਬਰ ਤੋਂ ਹੀ ਕੰਮ ਕਰਵਾ ਰਹੇ ਹਾਂ। ਸਾਰੇ ਕੰਮ ਹੋ ਪਾ ਰਹੇ ਨੇ। ਜਿਹੜੀਆਂ ਥੋੜ੍ਹੀ ਬਹੁਤੀ ਮੁਸ਼ਕਲਾਂ ਆ ਰਹੀਆਂ ਨੇ, ਕੁਛ ਰਾਸ਼ਨ ਕਾਰਡ ਨੂੰ ਲੈ ਕੇ ਆ ਰਹੀਆਂ ਨੇ, ਕਿਉਂਕਿ ਪੋਰਟਲ ਦੇ ਉੱਤੇ ਥੋੜ੍ਹਾ ਜਿਹਾ ਇਸ਼ੂ ਚੱਲ ਰਿਹਾ, ਉਹ ਵੀ ਜਲਦੀ ਹੀ ਠੀਕ ਹੋ ਜਾਏਗਾ ਅਤੇ ਬਾਕੀ ਸਾਰੇ ਜਿਹੜੇ ਕੰਮ ਨੇ ਉਹ ਸਹੀ ਹੋ ਰਹੇ ਨੇ।
ਹਾਂ ਸਰ, ਲੱਗਦਾ ਇਹਦੇ ਨਾਲ ਵੀ ਭ੍ਰਿਸ਼ਟਾਚਾਰ ਤੇ ਵੀ ਨੱਥ ਪਈ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਵੱਲੋਂ ਕੋਈ ਕਦਮ ਨਹੀਂ ਉਠਾਏ ਗਏ ਤੇ ਭ੍ਰਿਸ਼ਟਾਚਾਰ ਦੀਆਂ ਕਾਫੀ ਕੰਪਲੇਂਟਾਂ ਆਉਂਦੀਆਂ ਸੀ। ਹਾਂ, ਲੱਗਦਾ ਵੀ ਇਹ ਚੀਜ਼ਾਂ ਦੇ ਨਾਲ ਇਹ ਚੀਜ਼ ਹੱਲ ਹੋਇਆ ਵੀ?
ਇਹ ਭ੍ਰਿਸ਼ਟਾਚਾਰ 'ਤੇ ਨੱਥ ਵੀ ਪਈ ਹੈ ਅਤੇ ਇਹਦੇ ਨਾਲ ਕੀ ਹੈ ਨਾ, ਜੋ ਇੱਕ ਅਫਸਰਾਂ ਦਾ ਅਤੇ ਲੋਕਾਂ ਦਾ ਰਿਸ਼ਤਾ ਸੀ ਨਾ, ਉਹਦੇ ਵੀ ਬੜਾ ਸੁਧਾਰ ਆਇਆ। ਪਹਿਲਾਂ ਕੀ ਸੀ, ਅਫਸਰ ਅਫਸਰਾਂ ਨੂੰ ਗਲਤ ਨਹੀਂ ਕਹਿੰਦੇ ਕਿਉਂਕਿ ਅਫਸਰਾਂ ਦੇ ਵੀ ਉੱਪਰ ਪ੍ਰੈਸ਼ਰ ਹੁੰਦਾ ਸੀਗਾ, ਉਹਨਾਂ ਦੇ ਗੱਲ ਕਰਨ ਦਾ ਤਰੀਕਾ ਅਲੱਗ ਹੁੰਦਾ ਸੀਗਾ। ਹੁਣ ਕਿਉਂਕਿ ਅਫਸਰਾਂ ਨੂੰ ਦਿਖਾਇਆ ਗਿਆ ਕਿ ਤੁਹਾਡੇ ਕੋਲ ਪਾਵਰ ਹੈ, ਤੁਸੀਂ ਆਪਣੇ ਤਰੀਕੇ ਨਾਲ ਕੰਮ ਕਰੋ, ਉਨੇ ਹੀ ਵਧੀਆ ਤਰੀਕੇ ਨਾਲ, ਮਿੱਠੇ ਤਰੀਕੇ ਨਾਲ ਗੱਲ ਕਰਦੇ ਲੋਕਾਂ ਨਾਲ, ਅਤੇ ਜਿਹੜਾ ਰਿਸ਼ਤਾ ਹੈ ਵੋਟਰ ਦਾ ਅਤੇ ਆਫਿਸਰ ਦਾ, ਬਿਊਰੋਕਰੇਸੀ ਦਾ, ਉਹ ਇੱਕ ਬੜਾ ਵਧੀਆ ਬਣ ਚੁੱਕਿਆ ਅਤੇ ਇਹੀ ਚੀਜ਼ ਜਿਹੜੀ ਉਹ ਵਧੀਆ ਅਸਰ ਦਿਖਾਏਗੀ ਆਉਣ ਵਾਲੇ ਟਾਈਮ ਦੇ ਵਿੱਚ।
ਕੌਂਸਲਰ ਹੋਣ ਦੇ ਨਾਤੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਵੀ ਇਹੋ ਜਿਹੇ ਕੈਂਪਾਂ ਦੇ ਵਿੱਚ ਪਹੁੰਚ ਕੇ ਲਾਹਾ ਲੈਣਾ ਚਾਹੀਦਾ ਉਹਨਾਂ ਨੂੰ?
ਨਹੀਂ, ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਜਿਹੜੇ ਇਹ ਕੈਂਪ ਨੇ ਇਹ ਸਿਰਫ ਸਿਰਫ ਤੁਹਾਡੀ ਸਹੂਲਤ ਵਾਸਤੇ ਲਾ ਕੇ ਲਾਏ ਗਏ ਨੇ। ਇਹ 'ਚ ਕੋਈ ਸਿਆਸਤ ਨਹੀਂ, ਨਾ ਹੀ ਸਿਆਸਤ ਕਿਸੇ ਨੇ ਕਰਨੀ ਹੈ। ਹਰ ਹਰ ਧਰਮ ਦਾ, ਹਰ ਜਾਤ ਦਾ, ਹਰ ਪਾਰਟੀ ਦਾ ਬੰਦਾ ਇੱਥੇ ਆ ਕੇ ਆਪਣੇ ਕੰਮ ਕਰਾਵੇ। ਨਾ ਹੀ ਤੁਹਾਨੂੰ ਇਹ ਪੁੱਛਿਆ ਜਾਊ ਤੁਸੀਂ ਕਿਹੜੀ ਪਾਰਟੀ ਦੇ ਹੋ, ਕਿਹੜੀ ਦੇ ਨਹੀਂ ਹੈਗੇ। ਅਤੇ ਮੈਂ ਤੁਹਾਨੂੰ ਵੱਧ ਤੋਂ ਵੱਧ ਅਪੀਲ ਕਰਦਾ ਕਿ ਵੱਧ ਤੋਂ ਵੱਧ ਤੁਸੀਂ ਨੰਬਰਾਂ ਦੇ ਵਿੱਚ ਆ ਕੇ ਇੱਥੇ ਆਪਣੇ ਘਰ ਦੇ ਕੰਮ ਕਰਾਓ, ਤਾਂ ਜੋ ਕਿ ਤੁਹਾਨੂੰ ਜਿਹੜਾ ਸਰਕਾਰੀ ਦਫ਼ਤਰ ਹੈ ਉੱਥੇ ਜਾ ਕੇ ਖੱਜਲ ਨਾ ਹੋਣਾ ਪਵੇ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਧੰਨ thank you.
ਠੀਕ ਹੈ, ਸੋ ਇਹ ਸਨ ਸਾਡੇ ਨਾਲ ਕੌਂਸਲਰ ਸਰਬਜੀਤ ਸਿੰਘ ਜੋ ਕਿ ਪਿੰਡ ਰਾਏਪੁਰ ਪਹੁੰਚੇ ਨੇ। ਮੋਹਾਲੀ ਜ਼ਿਲ੍ਹੇ ਦਾ ਇਹ ਪਿੰਡ ਹੈ ਜਿੱਥੇ ਆ ਸਰਕਾਰ ਤੁਹਾਡੇ ਦੁਆਰ ਤਹਿਤ ਕੈਂਪ ਲਾਇਆ ਗਿਆ ਤੇ ਕੈਂਪ ਦੇ ਵਿੱਚ ਆ ਜੋ ਵੀ ਲੋਕਾਂ ਦੇ ਕੰਮ ਨੇ ਉਹਨਾਂ ਨੂੰ ਨੇਪਰੇ ਚਾੜਿਆ ਜਾ ਰਿਹਾ। ਤਸਵੀਰ ਤੁਹਾਨੂੰ ਦਿਖਾ ਦਿੰਨੇ ਆ, ਵੱਖ-ਵੱਖ ਵਿਭਾਗਾਂ ਦੇ ਸਾਰੇ ਹੀ ਅਧਿਕਾਰੀ ਸਹਿਬਾਨ ਨੇ ਜਿਹੜੇ ਇੱਥੇ ਪਹੁੰਚੇ ਨੇ, ਪਿੰਡ ਰਾਏਪੁਰ ਦੇ ਵਿੱਚ ਪਹੁੰਚੇ ਨੇ ਤਾਂ ਜੋ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਆ ਉਸ ਨੂੰ ਘਟਵਾਇਆ ਘਟਾਇਆ ਜਾ ਸਕੇ, ਕਿਉਂਕਿ ਆ ਲੋਕ ਨੇ ਜਿਹੜੇ ਪਹਿਲਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਜਾਂਦੇ ਸੀ ਉਹਨਾਂ ਦਾ ਟਾਈਮ ਖਰਾਬ ਹੁੰਦਾ ਸੀ, ਖੱਜਲ ਖੁਆਰੀ ਹੁੰਦੀ ਸੀ, ਪਰੰਤੂ ਹੁਣ ਉਹ ਖੱਜਲ ਖੁਆਰੀ ਲੋਕਾਂ ਦੀ ਘਟ ਗਈ ਹੈ ਤੇ ਦਫ਼ਤਰਾਂ ਤੋਂ ਬਾਹਰ ਨਿਕਲ ਕੇ ਸਾਰੇ ਹੀ ਅਫਸਰ ਸਹਿਬਾਨ ਅਧਿਕਾਰੀ ਨੇ ਵੱਖ-ਵੱਖ ਵਿਭਾਗਾਂ ਦੇ ਉਹ ਪਿੰਡਾਂ ਦੇ ਵਿੱਚ ਪਹੁੰਚਦੇ ਨਜ਼ਰ ਆ ਰਹੇ ਨੇ ਤੇ ਸਰਕਾਰ ਤੁਹਾਡੇ ਦੁਆਰ ਮੁਹਿੰਮ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਆ ਬੁਢਾਪਾ ਪੈਨਸ਼ਨ ਹੋਵੇ ਜਾਂ ਫਿਰ ਆਸ਼ਰਿਤ ਪੈਨਸ਼ਨ ਹੋਵੇ, ਅੰਗਹੀਨ ਪੈਨਸ਼ਨ ਹੋਵੇ ਜਾਂ ਫਿਰ ਕਿਸਾਨੀ ਦੇ ਨਾਲ ਸੰਬੰਧਿਤ ਜੋ ਵੀ ਸਮੱਸਿਆਵਾਂ ਲੋਕਾਂ ਨੂੰ ਆਉਂਦੀਆਂ ਸਨ, ਹੁਣ ਉਹਨਾਂ ਦਾ ਹੱਲ ਹੈ ਜਿਹੜਾ ਉਹ ਪਿੰਡਾਂ ਦੇ ਵਿੱਚ ਹੋ ਰਿਹਾ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਪਹੁੰਚ ਚੁੱਕੀ ਹੈ। ਸਰਕਾਰੀ ਅਧਿਕਾਰੀ ਦਫ਼ਤਰਾਂ ਚੋਂ ਬਾਹਰ ਆਏ ਨੇ, ਬਾਹਰ ਆ ਕੇ ਲੋਕਾਂ ਦੇ ਕੰਮ ਨੇ ਜਿਹੜੇ ਉਹ ਕਰਦੇ ਅ, ਦਿਖਾਈ ਦਿੰਦੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਸਾਰਾ ਕੁਝ ਨਾਲ ਲੈ ਕੇ ਇਹ ਅਧਿਕਾਰੀ ਪਿੰਡ ਰਾਏਪੁਰ 'ਚ ਪਹੁੰਚੇ ਨੇ। ਪ੍ਰਿੰਟਰ ਮਸ਼ੀਨਾਂ ਨੇ ਜਿਹੜੀਆਂ, ਕੰਪਿਊਟਰ ਹੈ, ਜੋ ਕਿ ਅ, ਕਿਸੇ ਦਾ ਕੋਈ ਪ੍ਰਿੰਟ ਕੱਢਣਾ ਹੈ, ਕੋਈ ਕਾਰਡ ਕੱਢਣਾ, ਤਾਂ ਹੁਣ ਤੁਹਾਨੂੰ ਅ, ਦਫ਼ਤਰਾਂ ਦੇ ਵਿੱਚ ਜਾਣ ਦੀ ਲੋੜ ਨਹੀਂ, ਤੁਹਾਡੇ ਪਿੰਡ ਦੇ ਵਿੱਚ ਹੀ ਤੁਹਾਨੂੰ ਅ, ਇਹ ਚੀਜ਼ਾਂ ਉਪਲਬਧ ਹੋ ਜਾਣਗੀਆਂ। ਤਾਂ ਇਸ ਮੁਹਿੰਮ ਨੂੰ ਭਰਵਾਂ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ ਤੇ ਪੰਜਾਬ ਦੇ ਅ, ਵੱਖ-ਵੱਖ ਪਿੰਡਾਂ ਦੇ ਵਿੱਚ ਸਰਕਾਰ ਤੁਹਾਡੇ ਦੁਆਰ ਮੁਹਿੰਮ ਦੇ ਤਹਿਤ ਕੈਂਪ ਲਾਏ ਜਾ ਰਹੇ ਨੇ ਤੇ ਮੋਹਾਲੀ ਜ਼ਿਲ੍ਹੇ ਦੇ ਰਾਏਪੁਰ ਪਿੰਡ ਦੇ ਵਿੱਚ ਕੈਂਪ ਲੱਗਿਆ, ਜਿੱਥੇ ਅ, ਕੌਂਸਲਰ ਸਰਬਜੀਤ ਸਿੰਘ ਨੇ ਕੈਂਪ ਦੇ ਵਿੱਚ ਪਹੁੰਚੇ ਨੇ। ਉਹਨਾਂ ਨੇ ਕੈਂਪ ਦਾ ਜਾਇਜ਼ਾ ਲਿਆ, ਲੋਕਾਂ ਦੇ ਨਾਲ ਵੀ ਅ, ਗੱਲਬਾਤ ਕੀਤੀ ਹੈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਮਨੀ ਹੈ ਜੀ।
ਹਾਂ, ਮਨਪ੍ਰੀਤ ਜੀ, ਤੁਹਾਡੇ ਪਿੰਡ 'ਚ ਕੈਂਪ ਲੱਗਿਆ ਤੇ ਕੈਂਪ 'ਚ ਅ, ਕਿੰਨੇ ਕੁ ਲੋਕ ਪਹੁੰਚੇ ਨੇ ਤੇ ਕਿਹੜੇ-ਕਿਹੜੇ ਕੰਮ ਕੰਮ ਨੇ ਜਿਹੜੇ ਲੋਕਾਂ ਦੇ ਅੱਜ ਹੀ ਮੁਕੰਮਲ ਹੋ ਗਏ ਨੇ?
ਠੀਕ ਹੈ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਸਰਕਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਦਿੰਦੇ, ਉਹਦੇ ਬਾਅਦ ਆਪਣੇ ਸਰਦਾਰ ਕੁਲਵੰਤ ਸਿੰਘ ਐਮ ਐਲ ਏ ਸਾਹਿਬ ਜੀ ਦਾ ਧੰਨਵਾਦ ਹੈ, ਜਿਨ੍ਹਾਂ ਦੇ ਬੇਟਾ ਜੀ ਵੀ ਹੁਣ ਆਏ ਤੇ ਸਰਬਜੀਤ ਜੀ, ਕਿਉਂਕਿ ਅੱਜ ਤੱਕ ਕਿਸੇ ਨੇ ਸੋਚਿਆ ਤਾਂ ਸੱਤਰ ਸਾਲਾਂ ਬਾਅਦ ਵੀ ਇਹੋ ਜਿਹੇ ਕੈਂਪ ਵੀ ਆਉਂਗੇ। ਕਿਸੇ ਕੋਲ ਵਿਚਾਰੇ ਗਰੀਬੀ ਦਾਵੇ ਕੋਲ ਨਹੀਂ ਜਾ ਹੁੰਦਾ, ਦਫ਼ਤਰਾਂ ਕੋਲ ਨਹੀਂ ਗੇੜੇ ਮਾਰ ਹੁੰਦੇ ਕਦੇ। ਦੇਖੋ ਤੁਸੀਂ, ਤੁਹਾਡੇ ਘਰੇ ਹੀ ਅਫਸਰ ਆ ਗਏ, ਤੁਹਾਡੇ ਘਰੇ ਹੀ ਬੰਦੇ ਆ ਗਏ, ਸਾਰਿਆਂ ਦੇ ਕੰਮ ਹੋ ਰਹੇ। ਸਭ ਤੋਂ ਬੜੀ ਗੱਲ, ਲੋਕ ਜਿੰਨੇ ਵੀ ਉਰੇ ਦੇ ਕੰਮ ਕਰਾ ਕੇ ਗਏ ਇੰਨੇ ਖੁਸ਼ ਹੋਏ। ਉਹ ਕਹਿੰਦੇ, ਕਈ ਤਾਂ ਬਜ਼ੁਰਗ ਦੱਸਦੇ ਵੀ ਅਸੀਂ ਸਾਨੂੰ ਸੱਠ ਸੱਠ ਸਾਲ ਹੋ ਗਏ ਵੀ ਅਸੀਂ ਕਚਹਿਰੀਆਂ ਦੇ ਗੇੜੇ ਵੀ ਮਾਰੇ, ਹੋਰ ਵੀ ਮਾਰੇ, ਹੁਣ ਅਫਸਰ ਵੀ ਠੀਕ ਹੋ ਗਏ ਜੀ, ਵਧੀਆ ਹੋ ਗਏ ਅਤੇ ਇਹਨਾਂ ਦਾ ਵੀ ਕੰਮ ਸਾਰਿਆਂ ਦਾ, ਕਿਸੇ ਦਾ ਵੀ ਕੰਮ ਨਹੀਂ ਰੁਕਿਆ, ਸਾਰੇ ਖੁਸ਼ ਹੋ ਕੇ ਗਏ। ਅਸੀਂ ਤਾਂ ਉਰੇ ਤਾਂ ਬਹੁਤ ਲੋਕ ਬਜ਼ੁਰਗ ਵੀ ਕਹਿ ਕੇ ਗਏ ਵੀ ਐਡੇ ਵਧੀਆ ਸਰਕਾਰ ਅਸੀਂ ਨਹੀਂ ਦੇਖੀ, ਐਡਾ ਐਮ ਐਲ ਏ ਇਮਾਨਦਾਰ। ਤੁਹਾਨੂੰ ਸਭ ਤੋਂ ਬੜੀ ਪਤਾ ਹੀ ਹੈ। ਸਭ ਤੋਂ ਵ- ਵੱਧ ਤੁਹਾਡਾ ਮੀਡੀਆ ਦਾ ਧੰਨਵਾਦ ਹੈ ਜਿਹੜੇ ਤੁਸੀਂ ਇਹ ਕਰਕੇ ਜਾਂਦੇ ਜੀ। ਠੀਕ।
ਗੱਲ ਕੀਤੀ ਜਾਵੇ ਲੋਕਾਂ ਦੀ, ਲੋਕ ਜਦੋਂ ਕੰਮ ਕਰਾਉਣ ਜਾਂਦੇ ਨੇ ਦਫ਼ਤਰਾਂ 'ਚ ਤਾਂ ਉਹਨਾਂ ਨੂੰ ਇੱਕ ਦਿਨ ਛੁੱਟੀ ਲੈਣੀ ਪੈਂਦੀ ਹੈ, ਰਾਤ ਨੂੰ ਪਲੈਨਿੰਗ ਹੁੰਦੀ ਹੈ ਵੀ ਮੈਂ ਸਵੇਰੇ ਨੌ ਵਜੇ ਉੱਠਣਾ ਹੈ, ਦਸ ਵਜੇ ਪਹੁੰਚਣਾ ਹੈ, ਅਫਸਰ ਨੂੰ ਮਿਲਣਾ ਹੈ। ਲੱਗਦਾ ਵੀ ਉਹ ਚੀਜ਼ਾਂ ਦੀ ਵੀ ਟੈਨਸ਼ਨ ਘਟੀ ਹੈ ਲੋਕਾਂ ਦੀ?
ਦੇਖੋ ਜੀ, ਤੁਸੀਂ ਸਭ ਤੋਂ ਵਧੀਆ, ਬਹੁਤ ਵਧੀਆ ਸਵਾਲ ਪੁੱਛਿਆ। ਇਹ ਮੈਂ ਕਿਤੇ ਦਫ਼ਤਰਾਂ 'ਚ ਵੀ ਮੇਰਾ ਆਉਣਾ ਜਾਣਾ ਬਹੁਤ ਹੈ, ਅਸੀਂ ਵੀ ਜਾਂਦੇ। ਕਈ ਵਿਚਾਰਿਆਂ ਦੀ ਬਦਲੀ, ਜਿਸ ਤਰ੍ਹਾਂ ਬੰਦੇ ਇੱਥੇ ਦੇ ਨੌਕਰੀ ਪੰਚਕੂਲੇ ਕਰਦੇ, ਉਹਨਾਂ ਨੂੰ ਵਿਚਾਰੇ ਨੂੰ ਬਹੁਤ ਦੇਰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਮੈਂ ਛੁੱਟੀ ਲੈਣੀ ਹੈ ਜਾਂ ਉਹ ਕਰਨਾ। ਸਭ ਤੋਂ ਬੜੀ ਗੱਲ, ਉਹਨਾਂ ਦਾ ਟਾਈਮ ਬਚ ਗਿਆ। ਜਿਹਨੇ ਦਸ ਵਜੇ ਨੌਕਰੀ ਜਾਣਾ ਹੋਵੇ, ਨੌ ਵਜੇ, ਉਹ ਇੱਕ ਘੰਟੇ ਦੀ ਲੈਂਦਾ, ਇੱਕ ਘੰਟੇ ਮੈਂ ਉਰੇ ਦੇ ਕੰਮ ਕਰਾ ਕੇ ਨਿਕਲ ਜਾਂਦਾ। ਉਹ ਸਭ ਤੋਂ ਬੜੀ ਰਾਹਤ ਉਹ ਲੋਕਾਂ ਨੂੰ ਬਹੁਤ ਆਈ ਜਿਹੜੀ ਇੰਪਲੋਇਜ਼ ਨੇ, ਜਿਹੜੇ ਆਪਣੇ ਵਿਚਾਰੇ ਬਹੁਤ ਮੀਡੀਅਮ ਉਹ ਹੈ। ਚਲੋ, ਬਹੁਤ ਬਹੁਤ ਧੰਨਵਾਦ ਉਰੇ ਦੇ ਜਿੰਨੇ ਵਿਚਾਰੇ ਕਹਿ ਕੇ ਗਏ, ਸਾਨੂੰ ਇਹੀ ਕਹਿ ਕੇ ਗਏ ਵੀ ਅੱਜ ਤੱਕ ਸਾਨੂੰ ਇਹੋ ਜਿਹਾ ਪ੍ਰਸ਼ਾਸਨ ਨਹੀਂ ਮਿਲਿਆ ਮੁਹੱਈਆ ਹੋਇਆ।
ਹਾਂ, ਪਹਿਲਾਂ ਜਿਵੇਂ ਲੋਕ ਦਫ਼ਤਰਾਂ 'ਚ ਜਾਂਦੇ ਸੀ, ਅਕਸਰ ਹੀ ਕਾਫੀ ਖਬਰਾਂ ਵੀ ਲੱਗਦੀਆਂ ਸੀ ਵੀ ਲੋਕ ਨੇ ਜਦੋਂ ਜਾਂਦੇ ਨੇ ਦਫ਼ਤਰਾਂ 'ਚ ਤਾਂ ਲਾਈਨ ਲੱਗੀ ਹੁੰਦੀ ਹੈ ਤੇ ਲੋਕਾਂ ਨੂੰ ਹੁੰਦਾ ਵੀ ਮੇਰਾ ਨੰਬਰ ਪਹਿਲਾਂ ਆ ਜਾਏ, ਮੇਰਾ ਕੋਈ ਸਰਟੀਫਿਕੇਟ ਮਿਲ ਜੇ। ਤਾਂ ਲੋਕ ਕੀ ਕਰਦੇ ਸੀ, ਉੱਥੇ ਕਿਸੇ ਨਾ ਕਿਸੇ ਨੂੰ ਏਜੰਟ ਖੜੇ ਹੁੰਦੇ ਸੀ, ਉਹਨਾਂ ਨੂੰ ਪੈਸੇ ਦੇ ਦਿੰਦੇ ਸੀ, ਉਹਨੂੰ ਆਪਾਂ ਭ੍ਰਿਸ਼ਟਾਚਾਰ ਕਹਿ ਦਿੰਦੇ ਹਾਂ। ਲੱਗਦਾ ਵੀ ਇਹ ਚੀਜ਼ਾਂ ਤੋਂ ਵੀ ਕੰਟਰੋਲ ਹੋ ਰਿਹਾ ਹੈ?
ਸਭ ਤੋਂ ਵੱਡੀ ਤਾਂ ਸਮੱਸਿਆ ਆਹੀ ਹੱਲ ਹੋਈ, ਸਭ ਤੋਂ ਵੱਡੀ ਜਿੰਨੀ ਵੀ ਹੈ। ਜੇ ਹੁਣ ਮੈਂ ਕਹਿ ਦਿੰਦਾ ਵੀ ਮੇਰੇ ਕੋਲ ਤਾਂ ਟਾਈਮ ਨਹੀਂ, ਮੈਂ ਕੋਈ ਏਜੰਟ ਫੜ ਲਵਾਂ, ਉਹਨੇ ਗਾਹਾਂ ਏਜੰਟ ਫੜ ਲੈਣਾ। ਸਭ ਤੋਂ ਵਧੀਆ ਚੀਜ਼ ਤਾਂ ਸਰਕਾਰ ਨੇ ਜੇ ਖਤਮ ਕਰੀ, ਸਭ ਤੋਂ ਪਹਿਲ ਦੇ ਆਧਾਰ 'ਤੇ ਆ ਭ੍ਰਿਸ਼ਟਾਚਾਰ ਹੀ ਖਤਮ ਕਰਿਆ। ਇਹ ਜ ਹੋਰ ਜਿਹੜੇ ਦਲਾਲਪਣਾ ਤਾਂ ਸਰਕਾਰ ਨੇ ਸਾਰੇ ਚੱਕ ਗਏ, ਤਾਂ ਹੀ ਤਾਂ ਇਹ ਕੈਂਪ ਲਿਆਂਦੇ ਉਰੇ, ਤਾਂ ਹੀ ਤਾਂ ਲੋਕਾਂ ਨੂੰ ਸਹੂਲਤਾਂ ਮਿਲੀਆਂ, ਤਾਂ ਹੀ ਤਾਂ ਇਹ ਵਿਚਾਰੇ ਜੈ ਜੈਕਾਰ ਕਰਦੇ, ਧੰਨਵਾਦ ਕਰਦੇ ਸਰਕਾਰ ਦਾ। ਇਹਦਾ ਬਹੁਤ ਵਧੀਆ ਉਪਰਾਲਾ ਹੋਇਆ ਸਰਕਾਰ ਦਾ, ਬਹੁਤ ਬਹੁਤ ਫੇਰ ਦੁਬਾਰਾ ਧੰਨਵਾਦ ਕਰਦੇ।
ਹਾਂਜੀ ਹਾਂਜੀ ਭਾਈ ਜੀ, ਕੀ ਨਾਮ ਹੈ ਤੁਹਾਡਾ?
ਮਲਕੀਤ ਸਿੰਘ ਜੀ, ਬਲਾਕ ਪ੍ਰਧਾਨ ਆਪਾਂ।
ਮਲਕੀਤ ਜੀ, ਕਿਵੇਂ ਦੇਖਦੇ ਹੋ ਜਿਹੜੇ ਕੈਂਪ ਹੁਣ ਪਿੰਡਾਂ 'ਚ ਲੱਗ ਰਹੇ ਨੇ? ਸਰਕਾਰ ਤੁਹਾਡੇ ਦੁਆਰ ਭਗਵੰਤ ਮਾਨ ਦੁਆਰਾ ਸਕੀਮ ਸ਼ੁਰੂ ਕੀਤੀ ਗਈ, ਮੁਹਿੰਮ ਚਲਾਈ ਗਈ, ਪਿੰਡਾਂ ਤੱਕ ਪਹੁੰਚੀ, ਅਫਸਰ ਪਿੰਡਾਂ 'ਚ ਆ ਗਏ, ਲੋਕ ਖੁਸ਼ ਹੋਏ ਨੇ ਅਫਸਰਾਂ ਨੂੰ ਪਿੰਡਾਂ 'ਚ ਦੇਖ ਕੇ?
ਹਾਂਜੀ ਹਾਂਜੀ, ਸਾਡੇ ਪਹਿਲਾਂ ਇੱਕ ਵਾਰੀ ਲੱਗਿਆ ਜੀ ਕੈਂਪ, ਹੁਣ ਫੇਰ ਲੱਗਿਆ ਦੁਬਾਰ ਤੋਂ। ਇੱਥੇ ਪਹਿਲਾਂ ਵੀ ਕਾਫੀ ਕੰਮ ਹੋਏ ਜਿਹੜੇ ਰਹਿੰਦੇ ਤੇ ਹੁਣ ਵੀ ਹੋਏ ਜੀ। ਅੱਜ ਲੋਕ ਬਹੁਤ ਖੁਸ਼ ਹੈ ਇਸ ਇਹਨਾਂ ਆਪ ਆਪ ਸਰਕਾਰ ਦੇ ਆਪ ਦੁਆਰ ਤੋਂ ਕੰਮ ਤੋਂ। ਹਾਂਜੀ ਹਾਂਜੀ।
ਤੇ ਅ, ਕੀ ਸਮਝਦੇ ਹੋ ਵੀ ਇਹ ਕੈਂਪ ਨੇ ਜਿਹੜੇ ਇਹ ਪਹਿਲਾਂ ਨਹੀਂ ਲੱਗੇ, ਜਿਵੇਂ ਸਰ ਨੇ ਦੱਸਿਆ, ਹੁਣ ਜਦੋਂ ਲੱਗ ਰਹੇ ਨੇ ਤੇ ਲੋਕਾਂ ਦੇ ਚਿਹਰਿਆਂ ਤੇ ਤੇ ਰੌਣਕ ਪਰਤੀ ਹੈ?
ਹਾਂਜੀ ਹਾਂਜੀ, ਪਰਤ ਵੀ ਦੇਖੋ, ਕੋਈ ਲਿਜਾਣ ਵਾਲਾ ਨਹੀਂ, ਕਈ ਸਿਆਣੇ ਬਜ਼ੁਰਗ ਬੰਦੇ ਹੁੰਦੇ ਉਹ ਵੀ ਆਏ ਜੀ ਇੱਥੇ, ਕਈ ਨਹੀਂ ਤੁਰ ਹੁੰਦੇ ਉਹ ਵੀ ਆ ਗਏ ਆਪਣੇ ਪਿੰਡ 'ਚ, ਠੀਕ ਨਹੀਂ। ਬਾਕੀ ਛੋਟੇ ਛੋਟੇ ਬੱਚੇ ਹੋ ਗਏ ਜੀ, ਉਹਨਾਂ ਨੇ ਆਪਣੇ ਆਧਾਰ ਕਾਰਡ ਦੇ ਇੱਥੇ ਜੋ ਵੀ ਕੰਮ ਸੀ, ਬਾਕੀ ਜਿਹੜੀਆਂ ਨਵੀਆਂ ਵਿਆਹੀਆਂ ਵਹੁਟੀਆਂ ਉਹਨਾਂ ਨੇ ਆਪਣੇ ਕਰਾਏ ਜੀ ਆ ਕੇ ਇੱਥੇ ਐਡਰੈਸ ਚੇਂਜ ਜਿਹੜਾ ਹੁੰਦਾ ਆਧਾਰ ਕਾਰਡ 'ਤੇ। ਸਾਰੇ ਬੜੇ ਖੁਸ਼ੀ ਖੁਸ਼ੀ ਕੰਮ ਕਰਾ ਗਏ ਜੀ। ਦਸ ਵਜੇ ਤੋਂ ਮੈਂ ਨੌ ਵਜੇ ਇੱਥੇ ਪਹੁੰਚ ਗਿਆ ਸੀ, ਆਹ ਹੁਣ ਦੋ ਵੱਜ ਗਏ ਜੀ। ਸਵੇਰ ਦੇ ਕਾਫੀ ਭੀੜ ਲੱਗੀ ਹੋਈ ਸੀ। ਐਮ ਐਲ ਏ ਸਾਹਿਬ ਦੇ ਬੇਟੇ ਵੀ ਆਏ ਆਪਣੇ ਸਰਬਜੀਤ ਜੀ ਬਾਈ ਜੀ, ਅਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ, ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਜੀ। ਸਰਪੰਚ ਸਾਹਿਬ ਵੱਲੋਂ, ਸਾਰੀ ਪੰਚਾਇਤ, ਸਾਰੇ ਪਿੰਡ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਜੀ ਸਰਕਾਰ।
ਬਹੁਤ ਬਹੁਤ ਧੰਨਵਾਦ। ਸੋ ਇਹ ਪਿੰਡ ਰਾਏਪੁਰ ਦੀ ਪੰਚਾਇਤ ਹੈ, ਜਿਨ੍ਹਾਂ ਦਾ ਆਖਣਾ ਹੈ ਕਿ ਪਿਛਲੀਆਂ ਸਰਕਾਰਾਂ ਵੱਲੋਂ ਜੇ ਇਸ ਤਰ੍ਹਾਂ ਦੇ ਕੈਂਪਾਂ ਦੀ ਸ਼ੁਰੂਆਤ ਕੀਤੀ ਹੁੰਦੀ ਤਾਂ ਅੱਜ ਅ, ਜਿਹੜਾ ਭ੍ਰਿਸ਼ਟਾਚਾਰ ਚਰਮ ਸੀਮਾ ਤੇ ਪਹੁੰਚ ਗਿਆ ਸੀ, ਉਸ ਤੇ ਸ਼ਾਇਦ ਆ ਹੁਣ ਥੋੜੀ ਬਹੁਤੀ ਨੱਥ ਪਈ ਹੈਗੀ ਹੈ, ਪਰੰਤੂ ਜੇ ਇਹ ਕੈਂਪ ਪਹਿਲਾਂ ਲੱਗਦੇ ਤਾਂ ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪੈਂਦਾ। ਪਰੰਤੂ ਪੰਚਾਇਤ ਦਾ ਆਖਣਾ ਹੈ ਕਿ ਆਮ ਆਦਮੀ ਪਾਰਟੀ ਅ, ਦੀ ਸਰਕਾਰ ਤੇ ਸੀਐਮ ਮਾਨ ਦੀ ਅਗਵਾਈ 'ਚ ਜਿਹੜੀ ਇਹ ਮੁਹਿੰਮ ਚਲਾਈ ਗਈ ਹੈ, ਇਹਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਲੋਕਾਂ ਦਾ ਟਾਈਮ ਬਚ ਰਿਹਾ ਹੈ, ਭ੍ਰਿਸ਼ਟਾਚਾਰ ਤੇ ਨੱਥ ਪਈ ਹੈ ਤੇ ਲੋਕ ਇਸ ਮੁਹਿੰਮ ਤੋਂ ਅ, ਬਹੁਤ ਹੀ ਖੁਸ਼ ਨਜ਼ਰ ਆ ਰਹੇ ਨੇ। ਸੋ ਕੈਮਰਾ ਪਰਸਨ ਪ੍ਰਵਿੰਦਰ ਦੇ ਨਾਲ ਤੇਜਿੰਦਰ ਚੰਦੀ, ਮੋਹਾਲੀ।